ਕੀ ਨਾਮ ਤੁਹਾਡਾ ਡੀਐਸਪੀ ਹਰਗੁਰੀਪ ਸਿੰਘ ਡੀਐਸਪੀ ਹਰਗੁਰੀਪ ਸਿੰਘ ਬਠਿੰਡਾ ਮੈਂ ਠੀਕ ਇਹਨਾਂ ਨੂੰ ਬੁਲਾਉਣਾ ਹੈ 611 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ ਜੋ ਆ ਰਲਾਈ ਆ ਮਨਿੰਦਰ ਸਿੰਘ ਰਾਜਾ ਆਪਣੀ ਜੀ ਸਰ ਕਿੰਨੀ ਤਰੀਕ ਨੂੰ ਲਾਈ ਹੈ ਸਰ 4 ਤਰੀਕ ਨੂੰ ਆਪਕੇ ਅਧਰਚ ਰਹੀ ਸਰ 3 ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹੂੰ ਤੇ ਤਿੰਨ ਤੋਂ ਬਾਅਦ ਚਾਪ ਦੇ ਨੂੰ ਐਚ ਡੀਏ ਲਿਖਣ ਦੀ ਰੈਲ ਲਾਈਨ ਤੋਂ ਬਾਅਦ ਐਸਐਸਸੀ ਸਭ ਲੋਕ ਸਾਈਬਰ ਪੁਰਸੇਸ਼ਨ ਦੇ ਚੱਲਦਾ ਰਹਿ ਗਿਆ ਓਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ ਐਸਐਸਸੀ 10 ਸਰ ਜੀ ਸਰ ਪਿਛਲੇ ਪੰਜਾਂ ਦਿਨਾਂ ਵਿੱਚ ਵਿਚਾਲੇ ਕਿਆ ਕੀਤਾ ਉਹ ਰਿਪੋਰਟ ਚਾਹੀਦੀ ਹੈ। ਇਹੀ ਹੈ ਨਾ ਸ੍ਰੀ ਚ ਮਦਈ ਤੇ ਸ੍ਰੀ ਸਰਬਜੋਤ ਸਿੰਘ ਜੀ ਨੂੰ ਕਾਲ ਕੀਤੀ ਸੀ ਸਰ। ਕੱਲੀ ਸ਼ਾਮ ਤੱਕ ਪਹੁੰਚ ਹੋਇਆ ਸਰੀ ਦੇ ਵਿੱਚ। ਹੂੰ ਤੇ ਕੱਲ ਉਹਨਾਂ ਨੂੰ ਸਰ ਸਰਟੀਫਿਕੇਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜਵਰਿੰਦਰ ਸਰ ਉਹਦੀ ਲੈਕਚਰ ਦੀ ਪੈਂਟਰੀ ਹੋ। ਹੂੰ ਇਹ ਆਪ ਵੀ ਇੱਕ ਮੀਟਿੰਗ ਸੀ ਤੁਹਾਡੀ ਤਕਰੀਰ ਬੋਲਣਾ ਸਰਬਜੋਤ ਸਿੰਘ ਤਾਂ ਮੈਂ ਫਿਰ ਉਤਾ ਸਿੰਘ ਇਹ ਸੱਤ ਦਿਨ ਵਾਲੀ ਸੱਤ ਦਿਨ ਨੂੰ ਕੱਤਮਾ ਸ਼ਾਮਲ ਤਬਦੀਸ਼ ਹੋ ਗਈ ਜਿਹੜਾ ਤੁਸੀਂ ਸੰਪਰਕ ਕੀਤਾ ਇਹ ਕਦੋਂ ਕੀਤਾ ਜੀ ਸਰ ਅਸੀਂ 4-3 ਨੂੰ ਵੀ ਕਾਲ ਕੀਤੀ ਸੀ ਫਾਈਲ ਨੂੰ 6 ਵੀ ਸਰਕਲ ਕੀਤੀ ਸੀ ਫਿਰ ਸਰ ਲਿਖੀ ਜਿਨ੍ਹਾਂ ਨੂੰ ਉਹ ਦਿੱਤਾ ਸੀ ਤੇ ਉਹਦਾ ਜੱਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਮੈਂਗਾ ਸਿੰਘ ਆਸ਼ੀਸ਼ ਦੀ ਮੰਗ ਕੀਤੀ ਜਿੰਨਾ ਸੌ ਸਤ ਨੂੰ ਪਤਾ ਲੱਗਾ ਉਸ ਬਾਰੇ ਵੀ ਇਹ ਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੁਹਾਡੇ ਕੋਲ ਹੈ ਨਹੀਂ ਸੀ ਫਿਰ ਪਰਚਾ ਕਿਤਾ ਦਰਜ ਕੀਤਾ ਤੇ ਸਰ ਕਹਿੰਦਾ ਇੱਥੇ ਵੀਡੀਓ ਭਾਈ ਹੋਈ ਸੀ ਜਿਹੜੀਆਂ ਉਹਨਾਂ ਜਿਹੜਾ ਸਰ ਡਾਊਨਲੋਡ ਵੀ ਕੀਤੀ ਸੀ ਕੁਝ ਹਾਂ ਫੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀਆਂ ਸਰ ਉਹ ਹੀ ओरिजिनल ਨੂੰ ਜਾਣਨ ਵਾਸਤੇ ਸਰ ਠੀਕ ਠੀਕ ਸਰ ਅਜੇ ਹੋਰ ਤੇਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਜੀ ਬੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਕੋਈ ਉਹ ਚੇਰਖਾਨੀ ਚੇਰਖਾਨੀ ਪਿਆਰੀ ਕੁਛਰੇ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਾਰਾ ਮੈਂ ਉਹ ਜੋਨੇ ਸਰ ਇਹਦੇ ਚਾਹੀ ਡੀਡ ਵੀ ਕਰ ਚੁੱਕੇ ਆ ਇਹਦੇ ਚ ਉਹ ਸਾਨੂੰ ਰੀਡ ਕਿੱਥੇ ਕੀਤੀ ਸਰ ਸਾਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉਥੇ ਤੇ ਉਥੇ ਅਮਰਸਰ ਸਰ ਫਿਰ ਸਾਡੀ ਸਰ ਐਸੀ ਨਾਲ ਸਾਡੇ ਐਸਪੀ ਡੀ ਸਰ ਸੀ ਹੋਰ ਵੀ ਡੀਐਸਪੀ ਸਰ ਬਾਅਦ ਜਿਹੜਾ ਸੀ ਉਹ ਵੀ ਹੋਇਆ ਤਰੰਤਾਰਨ ਹੈ ਨਹੀਂ ਚੌਂਡ ਰਲੀ ਤਰੰਤਨ ਸਰ ਉੱਥੇ ਜਾ ਕੇ ਦੇਖਿਆ ਸਰ ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਹਾਂ ਹਾਂ ਫਿਰ ਹਾਂਜੀ ਸਰ ਪਰ ਜਲਦੀ ਫਿਰ ਸੀਕਵੈਂਸ ਕਰ ਲਾਂਗੇ ਸਰ ਨੂੰ ਕੰਪਲੀਟ ਕਰ ਲਾਂਗੇ ਇਸ ਤਰ੍ਹਾਂ ਕੱਲ ਇਹ ਤਰੰਤਨ ਸੀ ਇਸੋਕ ਪਾਈਆ ਸਿੱਕਲ ਚੈੱਕ ਕੀਤਾ ਸਾਰਾ ਠੀਕ ਹੋ ਗਿਆ ਫੇਰ ਆ ਜਾਓ ਜੀ ਕੱਲ ਨਵਾਂ ਸ਼ਹਿਰ ਅੱਛਾ ਸੋਰਸ ਲੱਗੇ ਸਾਡੇ ਸਰਵਿਸ ਪੋਸਟਿੰਗ ਉਹ ਹਾਂਜੀ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲਾਂਗੇ ਸਰ ਉਹ ਸਾਰਾ ਕੁਝ ਕਰ ਰਾਜਾ ਯਾਰ ਰਾਬਰੇ ਹੌਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਹੈ ਦੇਖੋ ਕੰਪਲੀਟ ਕੀ ਕੀਤਾ ਸਰ ਸਭ ਕੁਝ ਵੇ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰੱਬ ਨੇ ਹੁਣ ਤਾਂ ਨਹੀਂ ਹੈਗਾ ਹਾਂ ਸਰ ਅਸੀਂ ਉਹ ਕਰ ਲੈਂਦੇ ਜੀ ਕੰਮ ਕੀ ਹਾਂ ਕਰਾਂਗੇ ਜੀ ਸਰ ਡੈਫੀਨਿਟਲੀ ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਬੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਲੋ ਟੈਕਨੀਕਲ ਦੇ ਵਿੱਚ ਜਿਹੜਾ ਪੈਂਟਕੀ ਦਾ ਸਰਟੀਫਿਕੇਟ ਲੈਣਾ ਸਰ ਉਹ ਉਹਦੇ ਜਿੱਥੋਂ ਮਿਲਣਾ ਹੋ ਇਹ ਸਰ ਟੈਕਨੀਕਲ ਸਰ ਤੋਂ ਹੀ ਸੰਭੰਧ ਹੈ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲੋਰ ਤੋਂ ਲੈਵਾਂਗੇ ਜਾਂ ਸਾਡੇ ਡੀਆਈਏ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣ ਦੇ ਮੈਂ ਜੇ ਮੋਹਾਲੀ ਆ ਉਹ ਸਰ ਉੱਥੇ ਵੀ ਹੈਗੀ ਹੈ ਸਰ ਜੇ ਜੀ ਮੈਨੂੰ ਇਹਦੇ ਤੋਂ ਮੈਂ 24 ਘੰਟੇ ਕਢਾ ਦਿੰਨਾ ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਣਾ ਕਰਵਾ ਲੈ ਜਿਵੇਂ ਕਰਵਾ ਲੈਣੇ ਹੂੰ ਕਰਵਾ ਲੈ ਲਈ ਜੀ ਹੁਣ ਫਾਰਮੈਲਟੀ ਵੀ ਪੂਰੀ ਕਰਨੀ ਹੈ ਭਾਸ਼ਣ ਤਾਂ ਦਿੱਤਾ ਹੀ ਹੈ ਨਾ ਆਪਣੇ ਚੇਤੇ ਪਾਏ ਹੋਣਾ ਉਹ ਕਰਵਾ ਲੈਣਾ ਸੀ ਕਰਵਾ ਲੈਣੇ ਅੱਜ ਤਰੀਕ ਨਹੀਂ ਹੋ ਗਈ 10 10 ਇਹ ਤੇ ਸਭ ਕਲੀਅਰ ਬਿਲਕੁਲ ਇਹਨੇ ਵੀ ਆਪ ਹੀ ਆਪਣੇ ਵਰਕਲੋਡ ਇਹਦਾ ਹੈਗਾ ਸਾਡੇ ਕੋਲ ਸਕੂਲ ਸਰ ਅਸੀਂ ਇਹ ਸਾਰਾ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਇਹਦੇ ਵਾਸਤੇ ਕਰੀਏ ਡੀਐਸਪੀ ਸਾਹਿਬ ਦੇਖੋ ਸਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਰਤਾਨ ਸੀ ਤੇ ਉਸ ਤੋਂ ਬਾਅਦ 8 ਵਾਰ ਦੀ MP MP ਸਰ ਮਿਨਿਸਟਰ ਅਸਟੇਟ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ ਤੇ ਜਲੌਰ ਤੋਂ MP ਬਣ ਗਿਆ ਯਾਦ ਹਾਂਜੀ ਸਰ ਲੜੇ ਇਹ ਬੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਜਸਥਾਨ ਨੇ ਹੀ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮਏ ਇੱਥੇ ਕੇਵੀ ਸਰ ਕਾ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਨਦੀ ਪਕੜ ਸੀ ਇੰਗਲਿਸ਼ ਦਾ ਫਲੂਐਂਸੀ ਜ਼ਿਆਦਾ ਸੀ ਦੇਖ ਲਓ ਜੀ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਇਨਸਾਫ ਦਵਾਉਂਦੇ ਰਹੇ ਹਾਂ ਜੀ ਉਨੋਈ ਉਹਦੀ ਉਹ ਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਰਾ ਸਰ ਇਹਨਾਂ ਜੀ ਜਦੋਂ ਬੰਦੇ ਦਾ ਜਦੋਂ ਕਹਿ ਦਈਏ ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੁਝ ਤਾਂ ਕਹਿ ਦਈਏ ਕਿ ਇਹਨਾਂ ਨੇ ਬੜਾ ਉਹ ਆਪਣੀ ਲੈਂਗੁਏਜ 'ਚ ਗਲਤੀ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਇਹ ਸਾਨੂੰ ਮੈਨੂੰ ਕਿੰਨੇ ਦਿਨਾਂ 'ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ नहीं सर डेली अपडेट ना पाओ जी पंद्रह तो भी दिन दे सर क्योंकि सिक्सटी टन के असी इनवैसिगेशन कंप्लीट करनी करनी है जी एस सी एस सी एक्ट लगे सर उस असी सिक्सटी डे कंप्लीट करनी है जी सर इनवैसिगेशन वो कर लेनी चाहिए कि सा टीम सर बनिया मतलब कोई सब सब कुछ हो रहा है जी कि दिन एक दिन के दे देश्ट? नहीं ये तो ਇਦਾਂ ਆ ਬਈ ਉਹ ਤਾਂ ਸਰ ਇਨਵੈਸਟੀਗੇਸ਼ਨ ਇਸ 6 ਦਿਨ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇਦਾਂ ਹੈ ਨਾ ਬਈ ਬਈ ਜਿਹਦਾ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗੜੀ ਫੜ ਲੈ। ਨਹੀਂ ਸਰ ਤੁਸੀਂ ਫਿਕਰ ਨਹੀਂ ਕਰੋ ਇਹ ਕਿਹ ਹੈ ਇਹ ਸਰਟੀਫਿਕੇਟ ਦੇ ਵਿੱਚ ਜਿੱਦਾਂ ਸਵਾਲ ਆਏਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋ ਜਾਊਗਾ ਮੈਂ ਇਹ ਕਰਕੇ ਮੈਂ ਬੀਇੰਗ ਅ ਪ੍ਰਿੰਸੈਸ ਵੀ ਮੈਂ ਵਿਸ਼ਵਾਸ ਕਰਦਾ ਕਿ ਸਰ ਨੇ ਵੀ ਕਿਹਾ ਸੀ ਵੀ ਮੇਰੇ ਕੋਲ ਕਰਕੇ ਦਿਖਾ ਦੋ 20 ਤਰੀਕ 19 ਸੌਰੀ ਅ ਨਵੰਬਰ ਵੀਰਵਾਰ ਵੀ ਨੂੰ ਆ ਗਿਆ ਉਹਨੇ ਨੂੰ ਕੇਸ ਲੱਗਿਆ ਉਹਨੇ ਨੂੰ ਕੇਸ ਲੱਗਿਆ ਬੀ ਤਰੀਕ ਜੀ ਕਮੀਨਾ ਰੱਖਿਆ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਡੀ ਦੇ ਚਤੇ ਨਾਲ ਦੇ